ਕੋਠੀ ਸਾਰੀ ਕੰਪਲੀਟ ਨਿਉਆਂ ਤੋਂ ਲੈ ਕੇ ਇੰਟੀਰੀਅਰ ਦੇ ਕੰਮ ਦੇ ਨਾਲ ਤਿਆਰ ਕਰਕੇ ਦਿੰਦਾ, ਵੁਡਨ ਦਾ, ਪੇਂਟ ਦਾ, ਆਪਣਾ ਇਲੈਕਟ੍ਰੀਸ਼ਨ ਦਾ ਸਾਰਾ ਕੰਪਲੀਟ ਤਿਆਰ ਕਰਕੇ ਦਿੰਦਾ ਜੀ।
ਲੈ ਵੀ ਜੇ ਕੋਈ ਮੇਰਾ ਵੀਰ ਐਨ ਆਰ I ਵੀਰ ਆਪਦੀ ਕੋਠੀ ਤਿਆਰ ਕਰਵਾਉਣੀ ਚਾਹੁੰਦਾ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਬਾਕੀ ਬਾਈ ਜੀ ਦਾ ਕੰਮ ਕੀ ਕੀ ਆਪਾਂ ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ ਜੀ?
ਠੀਕ, ਬਹੁਤ ਵਧੀਆ ਜੀ। ਦੱਸੋ ਬਾਈ ਜੀ ਕੀ ਕੀ ਕੰਮ ਆ ਜੀ ਆਪਣਾ?
ਆਪਣਾ ਆਰਕੀਟੈਕਟ ਐਂਡ ਬਿਲਡਰ ਦਾ ਕੰਮ ਹੈ ਜੀ। ਤੇ ਆਪਾਂ ਪਹਿਲਾਂ ਡਰਾਇੰਗ ਤਿਆਰ ਕਰਦੇ ਹਾਂ, ਫਿਰ ਜਿਵੇਂ ਐਨ ਆਰ I ਨੇ ਆਪਣੇ, ਉਹਨਾਂ ਕੋਲ ਟਾਈਮ ਨਹੀਂ ਹੁੰਦਾ ਜਾਂ ਉਹ ਮੰਨ ਲਓ ਬਾਹਰ ਬੈਠੇ ਨੇ, ਪੰਜਾਬ ਦੇ ਵਿੱਚ ਕੰਮ ਕਰਾਉਣਾ ਹੁੰਦਾ ਹੈਗਾ, ਤਾਂ ਟਾਈਮ ਦੀ ਸ਼ੋਰਟੇਜ ਹੈ ਜਾਂ ਕੋਈ ਸੰਭਾਲ ਕਰਨ ਵਾਲਾ ਨਹੀਂ ਹੈਗਾ, ਤਾਂ ਉਹ ਕੰਮ ਮੈਂ ਕਰਕੇ ਦਿੰਦਾ।
ਠੀਕ ਹੈ ਜੀ। ਹੂੰ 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 ਹੂੰ
ਕੋਠੀ ਸਾਰੀ ਕੰਪਲੀਟ ਨਿਉਆਂ ਤੋਂ ਲੈ ਕੇ ਇੰਟੀਰੀਅਰ ਦੇ ਕੰਮ ਦੇ ਨਾਲ ਤਿਆਰ ਕਰਕੇ ਦਿੰਦਾ, ਵੁਡਨ ਦਾ, ਪੇਂਟ ਦਾ, ਆਪਣਾ ਇਲੈਕਟ੍ਰੀਸ਼ਨ ਦਾ ਸਾਰਾ ਕੰਪਲੀਟ ਤਿਆਰ ਕਰਕੇ ਦਿੰਦਾ ਜੀ ਮੈਂ।
ਠੀਕ ਹੈ ਜੀ। ਕੰਮ ਕਿਵੇਂ ਰਹੂਗਾ ਜੀ?
ਕੰਮ ਏ ਕਲਾਸ ਹੋਊਗਾ ਜੀ।
ਹਾਂਜੀ।
ਬਾਕੀ ਜਿੱਦਾਂ ਦੀ ਆਪਣੀ ਮਾਲਕ ਨਾਲ ਗੱਲ ਹੋ ਜਾਂਦੀ ਹੈ ਵੀ ਉਹ ਕਹਿੰਦੇ ਨੇ ਸਾਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ, ਉਹ ਸਾਰੇ ਰਿਟਨ ਦੇ ਵਿੱਚ ਐਗਰੀਮੈਂਟ ਮੈਂ ਕਰਕੇ ਫੇਰ ਸ਼ੁਰੂ ਕਰਦਾ ਜੀ ਕੰਮ।
ਹੂੰ ਹੂੰ ਠੀਕ ਹੈ ਜੀ। ਫਾਇਦਾ ਹੋਊਗਾ ਬਾਈਆਂ ਦਾ ਜੀ?
ਫਾਇਦਾ ਹੋਊਗਾ ਹੀ ਹੋਊਗਾ ਜੀ, ਇੱਕ ਸੌ ਇੱਕ ਪਰਸੈਂਟ।
ਇੱਕ ਸੌ ਇੱਕ ਪਰਸੈਂਟ ਫਾਇਦਾ ਹੋਊਗਾ।
ਹਾਂ।
ਲੈ ਵੀ ਮਿੱਤਰੋ ਆ ਜਾਓ ਬਾਈ। ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਆਉਣਾ ਹੋਵੇ ਤਾਂ ਸ਼ਹਿਰ ਸੰਗਰੂਰ ਦੇ ਵਿੱਚ, ਬਾਕੀ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋਗੇ। ਧੰਨਵਾਦ।